ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਾਡਾ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀ ਪੰਜਾਬੀ ਕਹਾਣੀਆਂ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਸੁਣਾਉਂਦੇ ਹਾਂ ਇੱਕ ਚਲਾਕ ਖਰਗੋਸ਼ ਦੀ ਕਹਾਣੀ। ਇੱਕ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਸਨ। ਉੱਥੇ ਸਾਰੇ ਹੀ ਪਿਆਰ ਅਤੇ ਮਿਲਜੁਲ ਨਾਲ ਰਹਿੰਦੇ ਸੀ। ਉਸ ਜੰਗਲ ਵਿੱਚ ਇੱਕ ਚਲਾਕ ਅਤੇ ਹੁਸ਼ਿਆਰ ਖਰਗੋਸ਼ ਵੀ ਰਹਿੰਦਾ ਸੀ। ਉਸ ਦਾ ਨਾਮ ਚਿੰਤੂ ਸੀ। ਚਿੰਤੂ ਬਹੁਤ ਹੀ ਚੁਸਤ, ਚਲਾਕ ਅਤੇ ਤੇਜ਼ ਦੌੜਨ ਵਾਲਾ ਸੀ। ਉਹ ਸਾਰੇ ਜਾਨਵਰਾਂ ਵਿੱਚ ਆਪਣੀ ਅਕਲਮੰਦੀ ਲਈ ਮਸ਼ਹੂਰ ਸੀ। ਇੱਕ ਦਿਨ ਜੰਗਲ ਵਿੱਚ ਨਵਾਂ ਖਤਰਾ ਆ ਗਿਆ। ਜੰਗਲ ਦੇ ਨੇੜੇ ਇੱਕ ਸ਼ੇਰ ਆ ਬਸਿਆ, ਜੋ ਹਰ ਦਿਨ ਜਾਨਵਰਾਂ ਨੂੰ ਫੜ ਕੇ ਖਾਣ ਲੱਗਾ। ਸਾਰੇ ਜਾਨਵਰ ਡਰ ਗਏ ਅਤੇ ਇੱਕ ਸਲਾਹ ਕਰਨ ਲਈ ਇਕੱਠੇ ਹੋ ਗਏ। ਸਲਾਹ ਵਿੱਚ ਸਾਰੇ ਜਾਨਵਰਾਂ ਨੇ ਸੋਚਿਆ ਕਿ ਕਿਸੇ ਤਰੀਕੇ ਨਾਲ ਉਸ ਸ਼ੇਰ ਨੂੰ ਜੰਗਲ ਤੋਂ ਕੱਢਣ ਦੀ ਯੋਜਨਾ ਬਣਾਈ ਜਾਵੇ। ਜੰਗਲ ਦੇ ਰਾਜਾ ਹਾਥੀ ਨੇ ਕਿਹਾ, ਸ਼ੇਰ ਨਾਲ ਸਿੱਧੀ ਲੜਾਈ ਕਰਨਾ ਆਸਾਨ ਨਹੀਂ ਹੈ। ਉਸ ਦੇ ਸਾਹਮਣੇ ਸਾਡੇ ਬਹੁਤ ਜ਼ਿਆਦਾ ਜਾਨਵਰ ਮਾਰੇ ਜਾਣਗੇ। ਇਸ ਲਈ ਸਾਨੂੰ ਕੋਈ ਚਲਾਕੀ ਭਰਪੂਰ ਯੋਜਨਾ ਬਣਾਉਣੀ ਪਵੇਗੀ। ਸਾਰੇ ਜਾਨਵਰ ਇੱਕ ਦੂਜੇ ਦੀ ਤਰਫ ਦੇਖਣ ਲੱਗੇ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਕੀ ਕੀ ਕਰਨਾ ਹੈ। ਇਹ ਦੇਖ ਕੇ ਚਿੰਤੂ ਖਰਗੋਸ਼ ਨੇ ਕਿਹਾ, ਮੇਰੇ ਕੋਲ ਇੱਕ ਯੋਜਨਾ ਹੈ। ਮੈਂ ਸ਼ਹਿ ਮੈਂ ਸ਼ੇਰ ਨਾਲ ਮੁਕਾਬਲਾ ਕਰਾਂਗਾ, ਪਰ ਤੁਸੀਂ ਮੇਰਾ ਸਾਥ ਦੇਣਾ। ਸਾਰੇ ਜਾਨਵਰ ਹੈਰਾਨ ਰਹਿ ਗਏ। ਉਹਨਾਂ ਨੇ ਸੋਚਿਆ ਕਿ ਚਿੰਤੂ ਬਹੁਤ ਚਲਾਕ ਹੈ, ਇਸ ਲਈ ਉਸ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਦੂਜੇ ਦਿਨ ਚਿੰਤੂ ਸ਼ੇਰ ਕੋਲ ਗਿਆ। ਸ਼ੇਰ ਬਹੁਤ ਗਰੂਰ ਨਾਲ ਸ਼ੇਰ ਬਹੁਤ ਗਰੂਰ ਨਾਲ ਸ਼ੇਰ ਨੂੰ ਕਿਹਾ ਵੀ ਤੂੰ ਇੱਥੇ ਕੀ ਕਰਨ ਆਇਆ ਹੈ? ਕੀ ਤੂੰ ਨਹੀਂ ਜਾਣਦਾ ਕਿ ਮੈਂ ਤੈਨੂੰ ਖਾ ਜਾਵਾਂਗਾ? ਚਿੰਤੂ ਨੇ ਡਰਨਾ ਚਿੰਤੂ ਬਿਨਾਂ ਡਰੇ ਸ਼ੇਰ ਨੂੰ ਕਹਿਣ ਲੱਗਾ, ਮਹਾਨ ਸ਼ੇਰ ਮਹਾਰਾਜ, ਮੈਂ ਤੁਹਾਡੇ ਲਈ ਇੱਕ ਖਾਸ ਸੁਨੇਹਾ ਲੈ ਕੇ ਆਇਆ ਹਾਂ। ਸਾਰੇ ਜੰਗਲ ਦੇ ਜਾਨਵਰ ਤੁਹਾਡੇ ਤੋਂ ਸ਼ਕਤੀਸ਼ਾਲੀ ਹੋਣ ਦੀ ਪੂਰੀ ਸਲਾਹ ਕਰਦੇ ਨੇ। ਉਹ ਆਪਣੇ ਆਪ ਨੂੰ ਤੁਹਾਡੇ ਤੋਂ ਸ਼ਕਤੀਸ਼ਾਲੀ ਮੰਨਦੇ ਨੇ। ਉਹ ਚਾਹੁੰਦੇ ਨੇ ਕਿ ਤੁਹਾਡੀ ਸੇਵਾ ਕਰਨ ਲਈ ਹਰ ਦਿਨ ਤੁਹਾਡੇ ਲਈ ਇੱਕ ਜਾਨਵਰ ਭੇਜਣ। ਇਸ ਤਰ੍ਹਾਂ ਤੁਹਾਨੂੰ ਸ਼ਿਕਾਰ ਦੀ ਮਿਹਨਤ ਨਹੀਂ ਕਰਨੀ ਪਵੇਗੀ ਤੇ ਤੁਹਾਨੂੰ ਤੁਹਾਡਾ ਸ਼ਿਕਾਰ ਆਸਾਨੀ ਨਾਲ ਮਿਲ ਜਾਵੇਗਾ ਅਤੇ ਜਾਨਵਰ ਵੀ ਸੁਖੀ ਰਹਿਣਗੇ। ਸ਼ੇਰ ਨੇ ਸੋਚਿਆ ਅਤੇ ਖੁਸ਼ ਹੋ ਕੇ ਕਿਹਾ, ਇਹ ਸਹੀ ਹੈ। ਮੇਰੀ ਮਹਾਨਤਾ ਦੇ ਅਨੁਸਾਰ ਇਹ ਫੈਸਲਾ ਸਹੀ ਹੈ, ਪਰ ਯਾਦ ਰੱਖਣਾ, ਜੇ ਜਾਨਵਰ ਮੇਰੇ ਕੋਲ ਸਮੇਂ ਸਿਰ ਨਹੀਂ ਆਇਆ ਤਾਂ ਮੈਂ ਸਾਰੇ ਜਾਨਵਰਾਂ ਨੂੰ ਮਾਰ ਦੇਵਾਂਗਾ। ਚਿੰਤੂ ਨੇ ਕਿਹਾ, ਮਹਾਰਾਜ, ਤੁਹਾਡੀ ਆਗਿਆ ਅਸੀਂ ਮੰਨ ਲਈ ਹੈ।
ਅਸੀਂ ਅਜਿਹਾ ਹੀ ਕਰਾਂਗੇ। ਪਹਿਲੇ ਦਿਨ ਚਿੰਤੂ ਨੇ ਕਿਹਾ ਕਿ ਉਹ ਸ਼ੇਰ ਦੇ ਕੋਲ ਖੁਦ ਜਾਵੇਗਾ। ਉਸ ਨੇ ਦੇਰ ਨਾਲ ਸ਼ੇਰ ਦੇ ਗੁਫਾ ਵਿੱਚ ਜਾਣ ਦੀ ਯੋਜਨਾ ਬਣਾਈ। ਉਹ ਰਸਤੇ ਵਿੱਚ ਇੱਕ ਪੁਰਾਣੇ ਖੂਹ ਦੇ ਕੋਲ ਰੁਕਿਆ। ਖੂਹ ਵਿੱਚ ਝਾਕ ਕੇ ਉਸ ਨੂੰ ਆਪਣੀ ਪਰਛਾਵੇਂ ਨੂੰ ਦੇਖਿਆ। ਜਦੋਂ ਉਸਨੇ ਆਪਣੇ ਪਰਛਾਵੇਂ ਨੂੰ ਦੇਖਿਆ ਪਾਣੀ ਵਿੱਚ, ਤਾਂ ਚਿੰਤੂ ਨੂੰ ਇੱਕ ਚਲਾਕੀ ਸੁੱਝੀ। ਉਸਨੇ ਪਾਣੀ ਵਿੱਚ ਪੱਥਰ ਸੁੱਟਿਆ ਤਾਂ ਪਾਣੀ ਦੀਆਂ ਲਹਿਰਾਂ ਬਣ ਗਈਆਂ। ਉਹ ਸਿੱਧਾ ਸ਼ੇਰ ਦੇ ਕੋਲ ਗਿਆ। ਸ਼ੇਰ ਨਾਲ ਸ਼ੇਰ ਨੂੰ ਜਾ ਕੇ ਕਹਿਣ ਲੱਗਾ। ਸ਼ੇਰ ਪਹਿਲਾਂ ਹੀ ਗੁੱਸੇ ਵਿੱਚ ਸੀ ਤੇ ਗੁੱਸੇ ਵਿੱਚ ਚੀਕਿਆ ਤੇ ਬੋਲਿਆ ਵੀ ਤੂੰ ਇੰਨੀ ਦੇਰ ਨਾਲ ਕਿਉਂ ਆਇਆ ਹੈ? ਚਿੰਤੂ ਨੇ ਕਿਹਾ, ਮਹਾਰਾਜ, ਮੈਨੂੰ ਮਾਫ ਕਰਨਾ, ਮੈਂ ਸਮੇਂ ਤੇ ਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਰਸਤੇ ਵਿੱਚ ਮੈਨੂੰ ਦੂਸਰੇ ਸ਼ੇਰ ਨੇ ਰੋਕ ਲਿਆ। ਉਹ ਕਹਿੰਦਾ ਕਿ ਉਹ ਜੰਗਲ ਦਾ ਰਾਜਾ ਏ, ਤੁਸੀਂ ਜੰਗਲ ਦੇ ਰਾਜਾ ਨਹੀਂ ਹੋ। ਇਹ ਸੁਣ ਕੇ ਸ਼ੇਰ ਬਹੁਤ ਹੀ ਗੁੱਸੇ ਵਿੱਚ ਬਰਗਲਾ ਗਿਆ। ਉਸਨੇ ਦੂਸਰੇ ਸ਼ੇਰ ਇਸ ਜੰਗਲ ਵਿੱਚ ਉਸਨੇ ਸੋਚਿਆ ਕਿ ਦੂਸਰਾ ਸ਼ੇਰ ਮੇਰੇ ਤੋਂ ਇਲਾਵਾ ਇਸ ਜੰਗਲ ਵਿੱਚ ਕਿਵੇਂ ਆ ਸਕਦਾ ਹੈ? ਮੈਂ ਹੀ ਇਸ ਜੰਗਲ ਦਾ ਰਾਜਾ ਹਾਂ। ਉਸ ਨੇ ਚਿੰਤੂ ਨੂੰ ਕਿਹਾ ਕਿ ਮੈਂ ਉਸ ਨੂੰ ਦੇਖਣਾ ਚਾਹੁੰਦਾ ਹਾਂ ਕਿ ਉਹ ਕਿੱਥੇ ਹੈ। ਚਿੰਤੂ ਨੇ ਕਿਹਾ, ਮਹਾਰਾਜ, ਉਹ ਖੂਹ ਵਿੱਚ ਰਹਿੰਦਾ ਏ, ਜੇ ਤੁਸੀਂ ਚੱਲੋ ਤਾਂ ਮੈਂ ਤੁਹਾਨੂੰ ਉਸ ਦੇ ਕੋਲ ਲੈ ਚੱਲਦਾ ਹਾਂ। ਚਿੰਤੂ ਸ਼ੇਰ ਨੂੰ ਖੂਹ ਦੇ ਕੋਲ ਲੈ ਗਿਆ। ਖੂਹ ਵਿੱਚ ਝਾਕਣ ਤੋਂ ਬਾਅਦ ਸ਼ੇਰ ਨੂੰ ਆਪਣਾ ਪਰਛਾਵਾਂ ਨਜ਼ਰ ਆਇਆ। ਉਸ ਨੂੰ ਲੱਗਿਆ ਕਿ ਖੂਹ ਵਿੱਚ ਇੱਕ ਹੋਰ ਸ਼ੇਰ ਹੈ। ਉਸ ਨੇ ਗੁੱਸੇ ਵਿੱਚ ਖੂਹ ਵਿੱਚ ਜਲਦੀ ਹੀ ਛਾਲ ਮਾਰ ਦਿੱਤੀ। ਖੂਹ ਵਿੱਚ ਪਾਣੀ ਹੀ ਪਾਣੀ ਸੀ। ਸ਼ੇਰ ਡੂੰਘੇ ਪਾਣੀ ਵਿੱਚ ਡੁੱਬ ਗਿਆ ਅਤੇ ਕਦੇ ਬਾਹਰ ਨਾ ਆ ਸਕਿਆ। ਚਿੰਤੂ ਵਾਪਸ ਜੰਗਲ ਵਿੱਚ ਆਇਆ ਅਤੇ ਸਾਰੇ ਜਾਨਵਰਾਂ ਨੂੰ ਸ਼ੇਰ ਦੀ ਮੌਤ ਦੀ ਖਬਰ ਦੱਸੀ। ਸਾਰੇ ਜਾਨਵਰ ਖੁਸ਼ੀ ਨਾਲ ਨੱਚਣ ਲੱਗੇ। ਉਹਨਾਂ ਚਿੰਤੂ ਦੀ ਇਸ ਹਿੰਮਤ ਭਰੀ ਬਹਾਦਰੀ ਦਾ ਸਾਰਿਆਂ ਨੇ ਤਾਰੀਫ ਕੀਤੀ। ਇਸ ਤਰ੍ਹਾਂ ਚਿੰਤੂ ਨੇ ਆਪਣੀ ਅਕਲ ਅਤੇ ਚਲਾਕੀ ਨਾਲ ਜੰਗਲ ਦੇ ਸਾਰੇ ਜਾਨਵਰਾਂ ਨੂੰ ਸ਼ੇਰ ਦੇ ਖਤਰੇ ਤੋਂ ਬਚਾ ਲਿਆ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਅਕਲਮੰਦੀ ਅਤੇ ਸਹਿਮਤੀ ਨਾਲ ਕਿਸੇ ਵੀ ਵੱਡੇ ਖਤਰੇ ਦਾ ਸਾਹਮਣਾ ਕੀਤਾ ਜਾ ਸਕਦਾ ਹੈ, ਫਿਰ ਚਾਹੇ ਮੁਸੀਬਤ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ। ਜਦੋਂ ਅਸੀਂ ਆਪਣੀ ਅਕਲਮੰਦੀ, ਸਬਰ ਅਤੇ ਸਹਿਮਤੀ ਨਾਲ ਚੱਲਦੇ ਹਾਂ ਤਾਂ ਅਸੀਂ ਵੱਡੇ ਤੋਂ ਵੱਡੇ ਖਤਰੇ ਨੂੰ ਦੂਰ ਕਰ ਸਕਦੇ ਹਾਂ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਸਾਡੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।